ਪ੍ਰੋਜੈਕਟ ਲਿਆਉਣ ਦੀ ਨਹੀਂ, ਕੰਮ ਕਰਨ ਦੀ ਲੋੜ ਹੈ। ਔਰ ਅੱਜ ਦਾ ਯਾਰ ਮੇਰਾ ਕਮਿਸ਼ਨਰ ਦਾ ਸਮਝੌਤਾ, ਅੱਜ ਮੈਂ ਕੁਝ ਨਹੀਂ ਉਹਦੇ ਉੱਤੇ ਬੋਲਣਾ, ਲੇਕਿਨ 14 ਕਰੋੜ ਤੋਂ ਵੱਧ ਪੈਸਾ ਕਮੇਟੀ 'ਚ, ਕਾਰਪੋਰੇਸ਼ਨ 'ਚ ਪਿਆ। ਔਰ ਇਹ ਤੋਂ ਪਹਿਲੇ ਵੀ ਕੰਮ ਚੱਲ ਰਹੇ ਜਿਹੜੇ ਅਧੂਰੇ ਨੇ। ਅੱਜ ਮੂਡ ਸੀਗਾ ਕਿ ਵੀ ਲੋਕਾਂ ਦੇ ਮੁੱਦੇ ਸਾਰੇ ਚੱਕਾਂ, ਤੇ ਮੈਂ ਸਾਰਿਆਂ ਤੇ ਮੈਂ ਕਿਹਾ ਚੱਕਣਾ ਹੀ ਕੋਈ ਨਹੀਂ, ਦੋ ਗੱਲਾਂ ਕਰਨੀਆਂ ਮੈਂ। ਪਹਿਲੀ ਗੱਲ ਕਿ ਲੋਕ ਅੱਜ ਗੰਦਗੀ 'ਚ ਜਿਹੜੇ ਰਹਿ ਰਹੇ ਨੇ, ਗੰਦਗੀ ਦੋ ਕਿਸਮ ਦੀ ਆ, ਇੱਕ ਸੀਵੇਜ ਜਾਂ ਸੀਵਰੇਜ ਜਿਹਨੂੰ ਕਹਿੰਦੇ ਆਪਾਂ, ਸੀਵਰੇਜ ਦਾ ਬੈਕ ਮਾਰਨਾ, ਔਰ ਇਹ ਹਰ ਮੁਹੱਲੇ 'ਚ ਪ੍ਰੋਬਲਮ ਹੈ। ਔਰ ਬਾਰ-ਬਾਰ ਅਸੀਂ ਇਹੀ ਗੱਲਾਂ ਕਰਦੇ ਰਹੇ ਇਹਨਾਂ ਨਾਲ, ਲੇਕਿਨ ਜਿਹੜੇ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ ਉਹ ਮੈਂ ਖੁਦ ਕੀਤਾ। ਮੈਂ ਇੱਕ ਠੇਕੇਦਾਰ ਲਿਆਂਦਾ ਜਿਹਨੇ 9 ਲੱਖ ਰੁਪਈਆ ਮਹੀਨੇ ਦਾ ਲੈਣਾ, ਔਰ ਇੱਕ ਟੀਮ 9 ਲੱਖ ਰੁਪਈਏ, ਦੋ ਟੀਮਾਂ 18 ਲੱਖ ਰੁਪਈਏ। ਅੱਜ ਤੋਂ ਦੂਜੀ ਟੀਮ ਵੀ ਚਾਲੂ ਹੋ ਗਈ। ਹੁਣ ਤੁਹਾਨੂੰ ਵੀ ਸਵਾਦ ਨਹੀਂ ਆਉਣਾ ਇੱਥੇ ਮੇਰੀਆਂ ਗੱਲਾਂ ਸੁਣਨ ਦਾ, ਫਿਰ ਤੁਹਾਨੂੰ ਲਿਜਾ ਕੇ ਦਿਖਾਵਾਂਗਾ ਕਲੀਨ ਕਿਸ ਹਿਸਾਬ ਨਾਲ ਕਰ ਰਿਹਾ, ਬਿਲਕੁਲ ਨਾਲੀਆਂ ਦੀ ਸਫਾਈ। ਔਰ ਦੋ ਟੀਮਾਂ ਲੱਗਣਗੀਆਂ, ਤਿੰਨਾਂ, ਸਾਢੇ ਤਿੰਨਾਂ, ਚੌਂ ਮਹੀਨਿਆਂ 'ਚ ਕਰ ਦੇਣਗੀਆਂ ਸਾਰਾ ਸ਼ਹਿਰ। ਫਿਰ ਮੇਨ ਸਫਾਈ ਜਿਹੜੀ ਆ ਸੁਪਰ ਸਕਸ਼ਨ ਨਾਲ ਹੋਣੀ ਚਾਹੀਦੀ ਆ, ਜਿਹੜੀਆਂ ਸਾਡੀਆਂ ਮੇਨ ਵੱਡੇ ਵੱਡੇ ਹੂਡਾ ਤੋਂ ਲੈ ਕੇ ਮਾਰਕਫੈੱਡ ਚੌਂਕ, ਸ਼ੇਖੂਪੁਰ ਤੋਂ ਲੈ ਕੇ ਮਾਰਕਫੈੱਡ ਚੌਂਕ, ਔਰ ਇਸੇ ਤਰ੍ਹਾਂ ਜਿਹੜੀ ਸਾਡੀ ਚੂਹੜਾ ਚੁੰਗੀ ਆ ਉਹਦੇ ਤੋਂ ਪਿੱਛੇ ਪਿੱਛੇ ਆਉਂਦਾ ਸੀਵੇਜ, ਆਪਣੇ ਇਸ ਸਾਈਡ ਦੀ ਬਾਗ ਦੇ ਇਲਾਕੇ ਦੀ ਜਾਂਦਾ, ਇਹਦੀ ਸੁਪਰ ਸਕਸ਼ਨ ਇਹਨਾਂ ਦੋਵਾਂ ਤਿੰਨਾਂ ਇਲਾਕਿਆਂ 'ਚ ਚੱਲੂਗਾ। ਔਰ ਜਿਹੜੀਆਂ ਬ੍ਰਾਂਚਸ ਆ ਜਿਹੜੀਆਂ ਆ ਕੇ ਇਹਦੇ 'ਚ ਪੈਂਦੀਆਂ ਛੋਟੇ ਛੋਟੇ ਪੈਪ ਮੁਹੱਲਿਆਂ ਦੇ, ਉਹਨਾਂ ਦੀ ਸਫਾਈ ਉਹਨਾਂ ਨਾਲ ਕਰਾਵਾਂਗੇ। ਤੇ ਡਿਵੈਲਪਮੈਂਟ ਦੀ ਗੱਲ, 14 ਕਰੋੜ ਖਰਚਣ ਦੀ ਗੱਲ ਕੋਈ ਨਹੀਂ ਹੋਈ, ਇਹ ਚੁੱਪ ਕਰਕੇ ਬੈਠੇ ਨੇ। ਚਲੋ ਮੈਂ ਕਿਹਾ ਵੀ ਅੱਜ ਤੁਸੀਂ ਮੇਰੇ ਦੋ ਕੰਮ ਪਾਸ ਕਰ ਦਿਓ, ਇੱਕ ਸੁਪਰ ਸੈਕਸ਼ਨ ਨਾਲ ਮੇਨ ਜਿਹੜੀ ਸੀਵੇਜ ਜਾ ਰਿਹਾ ਉਹਨੂੰ ਸਾਫ਼ ਕਰੀਏ, ਤੇ ਦੂਜਾ ਜਿਹੜਾ ਛੋਟੀ ਲਾਈਨਾਂ ਅਸੀਂ ਠੇਕੇਦਾਰ ਲਾਏ ਆ, ਜਿੰਨੇ ਦਿਨ ਨਹੀਂ ਲਾਏ ਓਨੇ ਦਿਨ ਤਾਂ ਮੈਂ ਦਊਂਗਾ ਪੈਸੇ, 2 ਮਹੀਨੇ ਲੱਗਣ, 3 ਮਹੀਨੇ ਲੱਗਣ, ਜੇ ਪਾਸ ਹੋ ਗਿਆ ਹੋ ਗਿਆ, ਨਹੀਂ ਹੋ ਗਿਆ ਤਾਂ ਫਿਰ ਕੋਰਟ ਲੱਗ ਜਾਣਾ।
ਉਹ ਯਾਰ ਠੇਕੇਦਾਰ ਆ, ਪ੍ਰਾਈਵੇਟ ਠੇਕੇਦਾਰੀ ਸਿਸਟਮ ਨਹੀਂ ਆ, ਉਹ ਠੇਕਾ ਆ। ਤੇ ਮੈਂ ਲੱਭ ਗਏ, ਜਿੱਦਾਂ ਤੂੰ ਲੱਭ ਗਿਆ ਸੀ ਨਾ ਮੈਨੂੰ, ਇੱਦਾਂ ਹੀ ਇਹ ਲੱਭ ਗਏ। ਲੇਕਿਨ ਅੱਜ ਤੁਹਾਨੂੰ ਮੈਂ ਚੱਲ ਕੇ ਦਿਖਾਉਣਾ, ਬੁਲਾਉਣਾ ਉਹਨਾਂ ਦਾ। ਇਹ ਠੇਕੇਦਾਰ ਹੈ, ਮੋਹਾਲੀ ਵਗੈਰਾ ਕੰਮ ਕਰਦੇ ਰਹੇ। ਚੱਲ ਕੇ ਤੁਹਾਨੂੰ ਸਾਰਾ ਦਿਖਾ ਦਿੰਦੇ ਹਾਂ, ਆਓ ਚੱਲੀਏ, ਆਓ ਚਲੋ। ਇਹਦੇ ਵਿੱਚ ਪਾਣੀ ਦੀਆਂ ਬੋਤਲਾਂ ਜਿਹੜੀਆਂ ਆਪਾਂ ਪੀਂਦੇ ਹਾਂ, ਉਹ ਕੈਨ, ਇੱਥੇ ਤਾਈਂ ਕਿ ਵੀ ਜਿਹੜੇ ਸਫਾਈ ਸੇਵਕ ਕਈ ਦਫਾ ਆਪਾਂ ਕਹਿੰਦੇ ਬਾਂਸ ਮਾਰ ਕੇ ਚਲੇ ਗਏ, ਬਾਂਸ ਵਾਲੀਆਂ ਇੱਕ ਇੱਕ ਵਾਰਡ ਚੋਂ 20-20 ਸੋਟੀਆਂ ਨਿਕਲ ਰਹੀਆਂ, ਉਹ 500-700 ਰੁਪਈਏ ਦਾ ਬਾਂਸ ਆਉਂਦਾ, ਤੇ ਤੁਸੀਂ ਆਪ ਲਾਓ 10-10 ਹਜ਼ਾਰ ਰੁਪਈਏ ਦੇ ਬਾਂਸ ਹਰ ਵਾਰਡ 'ਚ ਡਿੱਗੇ ਪਏ ਆ।
ਛੋਟਿਆਂ ਵਿੱਚ
ਇੱਕ ਵਾਰ ਮੇਰਾ ਮਨ ਆ ਕਿ ਸਾਰੇ ਕਪੂਰਥਲੇ ਨੂੰ ਇਹਦੇ ਰਾਹੀਂ ਸਾਫ਼ ਕਰਾਂ, ਸਾਰੇ ਨੂੰ ਇੱਕ ਵਾਰ ਸਾਫ਼ ਕਰ ਦੂੰਗਾ। ਮੈਂ ਚਾਹੁੰਦਾ ਕਿ ਸਾਫ਼ ਹੋਣਾ ਚਾਹੀਦਾ। ਤੇ ਜਿਹੜੀ ਵੱਡੀਆਂ ਲਾਈਨਾਂ ਸਾਡੀਆਂ, ਉਹਨਾਂ ਨੂੰ ਅਸੀਂ ਜਿਹੜੀਆਂ ਸਕਸ਼ਨ ਮਸ਼ੀਨਾਂ ਕਹਿੰਦੇ ਵੱਡੀਆਂ ਵਾਲੀਆਂ, ਉਹ ਦੋਨੋਂ ਬੰਨੇ ਉਹ ਪਲੱਗ ਕਰਕੇ ਉਹਨਾਂ ਸਾਫ਼ ਕੀਤਾ, ਅੱਗੇ ਚਲੇ ਗਏ, ਉਹਨਾਂ ਸਾਫ਼। ਦੱਸ ਵੀ ਮੁੰਡਿਆ ਤੂੰ ਦੱਸ।
ਹਜੇ 3 ਆਈਆਂ ਨੇ ਜੀ, ਬਾਕੀ 15 ਤਰੀਕ ਨੂੰ ਆਉਣੀ 3।
ਤਿੰਨ ਹੋਰ 15 ਨੂੰ ਆ।
ਅਤੇ ਅਸੀਂ ਗਰੁੱਪ ਹੋਰ ਵਧਾ ਰਹੇ ਹਾਂ, ਘਟਾ ਨਹੀਂ ਰਹੇ, ਪਹਿਲਾਂ ਤੋਂ ਵਧਾਏ ਹਾਂ। ਅਜੇ ਮੇਰੇ ਕੋਲ 10 ਵਰਕਰ ਕੰਮ ਨੇ ਅਤੇ 10 ਹੋਰ ਆ ਰਹੇ। ਇੱਕ ਮੇਰਾ ਤੁਰਿਆ ਹੋਇਆ ਟੈਂਕਰ ਅਤੇ 15 ਤਰੀਕ ਨੂੰ ਮਸ਼ੀਨ ਉਹ ਆ ਜਾਣਗੇ ਅੱਜ ਸ਼ਾਮ ਨੂੰ। ਉਹ ਦੇਖੋ ਜੀ, ਉਹ ਤਾਂ ਸੀਵਰੇਜ ਦੇ ਉੱਪਰ ਹੈ। ਜਿੰਨੀ ਸਾਨੂੰ ਸਾਫ਼ ਮਿਲੂਗੀ ਅਸੀਂ ਉਨੀ ਛੇਤੀ ਕਰਾਂਗੇ, ਜਿੰਨੀ ਸਾਨੂੰ ਭਰੀ ਮਿਲੂਗੀ ਗਾਦ ਨਾਲ ਉਨੀ ਸਾਨੂੰ ਟਾਈਮ। ਸਮਥਿੰਗ ਸਮਥਿੰਗ ਇੱਕ ਵਾਰਡ ਨੂੰ 8-10 ਸਮਥਿੰਗ। ਪਰਚੀ ਦਾ ਟੋਟਲ ਮਹੀਨੇ ਦਾ 4.5 ਲੱਖ ਟੋਟਲ, ਟੋਟਲ ਜੇ ਅਸੀਂ ਕਲੀਨ ਕਰਕੇ।
ਹੁਣ ਦੇਖੋ ਵਾਰਡ ਕੋਈ ਲੰਬਾ, ਕੋਈ ਛੋਟੇ ਏਰੀਏ 'ਚ ਵਾਰਡ ਆ, ਜਿਹੜਾ ਛੋਟੀ ਏਰੀਏ 'ਚ ਵਾਰਡ ਆ ਉਹ 'ਚ ਪੋਪੂਲੇਸ਼ਨ ਵੱਧ ਆ, ਉਹ ਛੇਤੀ ਹੋ ਜਾਣਾ।
ਕੋਈ ਛੋਟਾ ਹੈ ਉਹ ਛੇਤੀ ਹੋ।
ਸੋ ਇਹ ਤਾਂ ਓਪਨ ਵਾਰਡ ਸੀਗੇ ਤਾਂ ਇਹਨਾਂ ਨੂੰ ਹਫ਼ਤਾ ਹਫ਼ਤਾ ਲੱਗਾ। ਜਦੋਂ ਅਸੀਂ ਅੰਦਰ ਜਾਵਾਂਗੇ ਹੋ ਸਕਦਾ 2-2 3-3 ਦਿਨ 'ਚ ਵੀ ਵਾਰਡ ਕੱਢ ਦੇ।
ਕੁਝ ਗਲੀਆਂ ਪਤਲੀਆਂ ਨੇ, ਟਰੈਕਟਰ ਘੁੰਮਦੇ ਨਹੀਂ ਹੈ।
ਕੋਈ ਗਲੀਆਂ ਪਤਲੀਆਂ ਉਹਨਾਂ 'ਚ ਪਤਲੇ ਵਾਲਾ ਨਹੀਂ। ਉਹਦੇ ਬਾਅਦ ਇਹਨੂੰ 9 ਲੱਖ ਰੁਪਏ ਅਸੀਂ ਮਹੀਨੇ ਦਾ ਦੇਣਾ ਉਦੋਂ। ਉਸ ਤੋਂ ਪਹਿਲਾਂ ਤਾਂ ਜਿੰਨੇ ਸੈੱਟ ਆ ਇਹਨੂੰ ਘਾਟਾ ਨਹੀਂ ਪੈਣਾ ਚਾਹੀਦਾ, ਇਹ ਕੰਮ ਕਰੇ। ਔਰ 9 ਲੱਖ ਰੁਪਏ ਦਾ ਠੇਕਾ ਦੇ ਦੇਣਾ ਇਹਨੂੰ ਮਹੀਨੇ ਦਾ। ਵੀ ਕਿਤੇ ਮਰਜ਼ੀ ਗਲੀ ਸਾਫ਼ ਹੋਈ ਨਾਲ ਦੀ ਨਾਲ ਸਾਫ਼ ਕਰੀ ਜਾਊਗਾ। ਔਰ ਕਿਸੇ ਦਾ ਸੀਵਰੇਜ ਚੋਕ ਹੋਣੇ ਬੰਦ ਨਹੀਂ ਹੋਣੇ।
ਕੋਈ ਵੀ ਕਿਸੇ ਦਿੱਕਤ ਹੋਵੇ ਸਾਨੂੰ ਕਾਲ ਕਰੋ।
ਨੋ ਨੋ ਨੋ, ਠੀਕ।
ਦੇਖੋ ਜੀ, ਜਦ ਤਾਈਂ ਕਮੇਟੀ ਵੱਲੋਂ ਪੈਸੇ ਨਹੀਂ ਆਉਣਗੇ ਤਦ ਤਾਈਂ ਤਾਂ ਮੈਂ ਦੇਣੇ ਇਹਨਾਂ ਦੇ ਆਪਣੀ ਪਰਸਨਲ ਜੇਬ 'ਚੋਂ। ਔਰ ਕਰੀਬ 8-10 ਸਫਾਈ ਸੇਵਕ ਹੈਗੇ ਆ, ਉਹ ਕਰਨ ਮਹਾਜਨ ਜੀ ਸਾਡੇ ਇੰਚਾਰਜ ਨੇ, ਇਹੀ ਦੱਸਣਗੇ ਕੀ ਕੀ ਕਰਾਉਂਦੇ ਆ। ਦਸ ਮਿੰਟ।
ਹਾਂਜੀ ਕਰਨਾ ਜੀ, ਚੱਲਦਾ ਹੈਗਾ ਹੁਣ ਜਿਹੜੇ ਸਫਾਈ?
ਮਾਨਯੋਗ Rana Gurjit Singh ਜੀ ਵੱਲੋਂ 10 ਸਫਾਈ ਕਰਮਚਾਰੀ ਰੱਖੇ ਗਏ ਨੇ, ਜਿਹੜੇ ਆਪਣੇ ਨਿੱਜੀ ਦਸਵੰਧ 'ਚੋਂ ਉਹਨਾਂ ਨੂੰ ਸੈਲਰੀ ਦਿੰਦੇ ਆ, ਔਰ ਦੋ ਦੋ ਦੇ ਸਫਾਈ ਕਰਮਚਾਰੀਆਂ ਦੀਆਂ ਟੀਮਾਂ ਬਣਾ ਕੇ ਡੇਲੀ 5 ਵਾਰਡਾਂ ਵਿੱਚ ਭੇਜੀਆਂ ਜਾਂਦੀਆਂ, ਤਾਂ ਕਿ ਜਿਹੜਾ ਸਫਾਈ ਦਾ ਕੰਮ ਆ ਉਹ ਚੱਲਦਾ ਰਹੇ। ਜਿਹੜੇ ਵੀ MC councillor ਨੂੰ ਲੋੜ ਹੁੰਦੀ ਆ, ਉਹ ਇੱਕ ਦਿਨ ਪਹਿਲਾਂ ਸਾਨੂੰ ਨੋਟ ਕਰਾਉਂਦਾ, ਅਗਲੇ ਦਿਨ ਸਵੇਰੇ ਫਿਰ 7 ਤੋਂ 12, 2 ਤੋਂ 5 ਉਹਨਾਂ ਨੂੰ ਵਾਰਡਾਂ 'ਚ ਭੇਜਿਆ ਜਾਂਦਾ, ਔਰ ਨਾਲ ਨਾਲ ਕੋਸ਼ਿਸ਼ ਕੀਤੀ ਜਾਂਦੀ ਹੈ ਸਫਾਈ ਤੋਂ ਬਾਅਦ ਉਹ ਕੂੜਾ ਚੁਕਾਇਆ ਵੀ ਜਾਵੇ।
ਇਹ ਤੁਹਾਡੇ ਵਿੱਚ ਐਮਸੀ ਕਈ ਵਾਰੀ ਜਾਂ ਅੰਦਰ ਬਾਹਰ ਜਾਂਦੇ, ਤੇ ਲੋਕ ਵੀ ਤੁਹਾਡੇ ਤੱਕ ਪਹੁੰਚ ਕਰ ਸਕਦੇ ਸਫਾਈ ਵਾਸਤੇ?
ਲੋਕ ਕਰਦੇ ਨੇ ਪਹੁੰਚ, ਪਰ ਅਸੀਂ ਕੋਸ਼ਿਸ਼ ਕਰੀਦੀ ਆ ਵੀ ਉਹਨਾਂ ਦੇ ਏਰੀਏ ਦੇ ਕੌਂਸਲਰ ਦੇ ਧਿਆਨ ਵਿੱਚ, ਉਹਨਾਂ ਦੇ ਕੌਂਸਲਰ ਦੇ ਧਿਆਨ ਵਿੱਚ ਲਿਆ ਕੇ, ਕੁਛ ਵਾਰਡ ਆ ਸਿਰਫ, ਮਤਲਬ ਉਹ ਫਿਰ ਅਸੀਂ ਉੱਥੋਂ ਦੇ ਕੌਂਸਲਰ ਦੇ ਧਿਆਨ ਵਿੱਚ ਲਿਆ ਕੇ ਜਾਂ ਉਹ ਆਪਣਾ ਕੋਈ ਬੰਦਾ ਪ੍ਰੋਵਾਈਡ ਕਰਾਉਂਦੇ ਨਾਲ, ਤਾਂ ਕਿ ਉਹ ਉਹਨਾਂ ਨੂੰ ਮੋਨੀਟਰ ਵੀ ਕਰਦਾ ਰਹੇ ਵੀ ਕੰਮ ਵਧੀਆ ਕਰ ਰਹੇ ਕਿ ਨਹੀਂ ਕਰ ਰਹੇ।